ਪਿਛਲੇ ਕਾਫੀ ਸਮੇਂ ਤੋਂ ਮਤਲਬ ਅ, ਵਾਰਦਾਤਾਂ ਆ ਰਹੀਆਂ ਸੀ, ਸਾਡੇ ਕੋਲ ਸ਼ਿਕਾਇਤ ਆ ਰਹੀ ਸੀ ਵੀ ਕਾਲੇ ਐਕਟੀਵਾ ਤੇ ਇੱਕੋ ਸਿੰਗਲ ਮੁੰਡਾ ਤੇ ਬਜ਼ੁਰਗ ਲੇਡੀ ਦੇ ਪਰਸ ਵਗੈਰਾ ਸਨੈਚ ਕਰਕੇ ਮੇਰੇ ਥਾਣੇ 'ਚ ਹੋਏ ਹੋਏ ਆ। ਤੇ ਇਹਨੇ ਹੋਲੀ ਵਾਲੇ ਦਿਨ ਵੀ ਸ਼ਾਮ ਨੂੰ ਸੱਤ ਫੇਜ਼ ਵਾਰਦਾਤ ਕੀਤੀ ਆ। ਉਹ ਤੋਂ ਨੈਕਸਟ ਡੇ ਇਕੱਤਰ ਆਈਬੀਵਾਈ ਹਸਪੀਟਲ ਦੇ ਸਾਹਮਣੇ। ਫੈਮਿਲੀ ਤੋਂ ਬਿਲੋਂਗ ਕਰਦਾ। ਬਾਕੀ ਇਹ ਬਸ ਨਸ਼ੇ ਜਿਹੜਾ ਇਹ ਨਸ਼ੇ ਕਰਕੇ ਹੀ ਮਤਲਬ ਵਾਰਦਾਤਾਂ, ਨਸ਼ਾ ਕਰਕੇ ਹੀ ਵਾਰਦਾਤਾਂ ਨੂੰ ਅੰਜਾਮ ਦਿੰਦਾ ਰਿਹਾ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਰ, ਮੋਹਾਲੀ ਦੇ ਵੱਖ-ਵੱਖ ਏਰੀਆ 'ਚ ਇੱਕ ਬੰਦੇ ਦੇ ਸੁਣ ਸੁਣਨ ਜਾ ਕਿ ਸਨੈਚਿੰਗਾਂ ਦੀ ਵਾਰਦਾਤਾਂ ਨੂੰ ਕਾਫੀ ਵੱਡੇ ਪੱਧਰ ਤੇ ਅੰਜਾਮ ਦਿੱਤਾ ਜਾ ਰਿਹਾ ਸੀਗਾ, ਉਸ ਆਰੋਪੀ ਨੂੰ ਕਾਬੂ ਕਰ ਲਿਆ ਗਿਆ, ਉਹਦੇ ਬਾਰੇ ਕੀ ਕਹੋਗੇ?
ਇਹ ਨਾ ਪਿਛਲੇ ਕਾਫੀ ਸਮੇਂ ਤੋਂ ਪਿਛਲੇ ਕਾਫੀ ਸਮੇਂ ਤੋਂ ਮਤਲਬ ਅ, ਵਾਰਦਾਤਾਂ ਆ ਰਹੀਆਂ ਸੀ, ਸਾਡੇ ਕੋਲ ਸ਼ਿਕਾਇਤ ਆ ਰਹੀ ਸੀ ਵੀ ਕਾਲੇ ਐਕਟੀਵਾ ਤੇ ਇੱਕੋ ਸਿੰਗਲ ਮੁੰਡਾ ਤੇ ਬਜ਼ੁਰਗ ਲੇਡੀ ਦੇ ਪਰਸ ਵਗੈਰਾ ਸਨੈਚ ਕਰਕੇ ਲੈ ਜਾਂਦਾ ਸੀ। ਪਹਿਲਾਂ ਵੀ ਪਰਚੇ ਮੇਰੇ ਥਾਣੇ 'ਚ ਹੋਏ ਹੋਏ ਆ। ਤੇ ਇਹਨੇ ਹੋਲੀ ਵਾਲੇ ਦਿਨ ਵੀ ਸ਼ਾਮ ਨੂੰ ਸੱਤ ਫੇਜ਼ ਵਾਰਦਾਤ ਕੀਤੀ ਆ। ਉਹ ਤੋਂ ਨੈਕਸਟ ਡੇ ਇਕੱਤਰ ਆਈਬੀਵਾਈ ਹਸਪੀਟਲ ਦੇ ਸਾਹਮਣੇ ਕੀਤੀ। ਇਹ ਤੋਂ ਪਹਿਲਾਂ ਵੀ ਥ੍ਰੀ ਵੀ ਟੂ ਦੇ ਵਿੱਚ ਵੀ ਇਹਨੇ ਵਾਰਦਾਤ ਕੀਤੀ ਸੀ, ਜਿਹਦੀ ਵੀ ਵੀਡੀਓ ਵੀ ਪਹਿਲਾਂ ਆਈ ਸੀ। ਅਸੀਂ ਤੇ ਕਾਫੀ ਚਿਰ ਤੋਂ ਪਿੱਛੇ ਲੱਗੇ ਹੋਏ ਸੀ। ਇਹ ਹੁਣ ਸਾਡੇ ਆ ਗਿਆ ਕਾਬੂ ਜੀ, ਤੇ ਇਹਨੂੰ ਫਿਰ ਅੱਜ ਪੇਸ਼ ਕੀਤਾ ਕਰਕੇ ਜੀ।
ਕਿੰਨੇ ਦਿਨ ਦੇ ਰਿਮਾਂਡ ਤੇ?
ਤਿੰਨ ਦਿਨ ਦਾ ਰਿਮਾਂਡ ਇਹਦਾ ਲਿਆ ਜੀ, ਅੱਗੇ ਹੋਰ ਲੈ ਲਾਂਗੇ, ਅੱਗੇ ਤੋਂ ਅੱਗੇ ਕਾਫੀ ਵਾਰ।
ਨਾਮ ਕੀ ਹੈ, ਕਿੱਥੋਂ ਦਾ ਰਹਿਣ ਵਾਲਾ? ਪਤਾ ਲੱਗਿਆ ਜੀ ਅੱਛੀ ਫੈਮਿਲੀ ਨਾਲ ਬਿਲੋਂਗ ਕਰਦਾ ਹੈ।
ਜੀ ਜੀ ਇਹ ਹਰਮੀਤ ਨੂਰ ਆ ਵੈਸੇ ਦਾ ਨਾਮ ਜੀ, ਤੇ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ। ਬਾਕੀ ਇਹ ਬਸ ਨਸ਼ੇ ਜਿਹੜਾ ਇਹ ਨਸ਼ੇ ਕਰਕੇ ਹੀ ਮਤਲਬ ਵਾਰਦਾਤਾਂ, ਨਸ਼ਾ ਕਰਕੇ ਹੀ ਵਾਰਦਾਤਾਂ ਨੂੰ ਅੰਜਾਮ ਦਿੰਦਾ ਰਿਹਾ ਜੀ।
ਸਰ, ਇਹ ਕਿਸ ਤਰੀਕੇ ਦਾ ਨਸ਼ਾ ਕਰਦਾ ਸੀ?
ਦੇਖੋ ਜੀ, ਇਹਦੀ ਸਾਡੇ ਪੁੱਛਗਿੱਛ 'ਚ ਆਇਆ ਵੀ ਹੈਰੋਇਨ ਵਗੈਰਾ ਲੈਂਦਾ ਸੀ ਇਹ। ਇਹ ਕਿਹਤੋਂ ਲੈਂਦਾ ਸੀ, ਉਹ ਵੀ ਸਾਡੀ ਅੱਡ ਤੋਂ ਤਫਤੀਸ਼ ਚੱਲ ਰਹੀ ਹੈ ਜੀ, ਚੱਲ ਰਿਹਾ ਟਰੈਪ ਸਾਡਾ ਉਹ ਵੀ।
ਐਨਡੀਪੀਐਸ ਨੂੰ ਵੱਖਰੇ ਐਂਗਲ ਤੋਂ ਤੁਸੀਂ ਉਹ ਕਰ ਰਹੇ ਹੋ?
ਹਾਂਜੀ, ਇਹ ਦੇਖੋ, ਸਨੈਚਿੰਗ ਦਾ ਮੇਨ ਕਾਰਨ ਅ, ਨਸ਼ਾ ਹੀ ਆ। ਨਸ਼ਾ ਕਰਕੇ ਇਹ ਸਨੈਚਿੰਗਾਂ ਨੂੰ ਅੰਜਾਮ ਦਿੰਦਾ ਸੀ। ਜੇ ਉਹ ਅਸੀਂ ਅੱਡ ਤੋਂ ਟਰੈਪ ਚਲਾਇਆ ਹੋਇਆ ਆਪਣਾ, ਜੇ ਨਸ਼ਾ ਹੀ ਕ- ਮਤਲਬ ਫੜਾਂਗੇ ਤਾਂ ਹੋਰ ਕਈ ਬੱਚਿਆਂ ਦੀ ਜ਼ਿੰਦਗੀ ਬਚ ਸਕਦੀ ਹੈ, ਜਿਹੜਾ ਵੀ ਉਹ ਸਪਲਾਈ ਕਰਦਾ ਸੀ।
ਸਰ, ਇੱਕ ਦੇਖਣ ਚ ਆਇਆ ਵੀ ਇੱਥੇ ਮਟੌਰ ਥਾਣੇ ਦੇ ਅੰਦਰ ਤੁਹਾਡੀ ਰਹਿਨੁਮਾਈ ਦੇ ਅੰਦਰ ਇਹੋ ਜਿਹਾ ਕੋਈ ਨਸ਼ੇੜੀ ਕੋਈ ਆਉਂਦਾ ਹੈ, ਕੋਈ ਚੋਰ ਜਾਂ ਸਨੈਚਰ, ਤੁਸੀਂ ਉਹਨਾਂ ਦੇ ਬਕਾਇਦਾ ਕਲਾਸਾਂ ਵੀ ਲਗਾਉਣੇ, ਉਹਨਾਂ ਨੂੰ ਸਮਝਾਉਣੇ ਵੀ, ਉਹ ਕਿੱਦਾਂ ਦਾ ਕੀ ਸਮਝਾਉਣੇ ਤਾਂ ਕਿ ਉਹ ਸੁਧਰ ਸਕੇ?
ਦੇਖੋ ਜੀ, ਵੈਸੇ ਜਦੋਂ ਵੀ ਕੋਈ ਸਾਡੇ ਕੋਲ ਆਉਂਦਾ ਹੈ, ਇਹਦੀ ਜਦੋਂ ਪੁੱਛ-ਗਿੱਛ ਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਇਹ ਨਸ਼ੇ ਦਾ ਐਡਿਕਟ ਆ, ਫਿਰ ਬਕਾਇਦਾ ਉਹਦੀ ਕਾਉਂਸਲਿੰਗ ਵੀ ਕਰੀਦੀ ਹੈ ਵੀ ਤਾਂ ਜੋ ਅੱਗੇ ਤੋਂ ਨਸ਼ਾ ਨਾ ਕਰੇ ਜੀ। ਅਤੇ ਮੈਡੀਕਲ ਤਾਂ ਚਲੋ ਸਾਨੂੰ ਕਰਾਉਣਾ ਹੀ ਪੈਂਦਾ। ਕੋਸ਼ਿਸ਼ ਹੁੰਦੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਕੋਈ ਵੱਧ ਤੋਂ ਵੱਧ ਵੀਹ ਪੱਚੀ ਪੱਚੀ ਕੁ ਸਾਲ ਤੋਂ ਘੱਟ ਉਮਰ ਦੇ ਬੱਚੇ ਆ ਜਿਹੜੇ ਨਸ਼ੇ ਕਰਕੇ ਕ੍ਰਾਈਮ ਨੂੰ ਅੰਜਾਮ ਦਿੰਦੇ ਆ, ਉਹਨਾਂ ਨੂੰ ਬਕਾਇਦਾ ਮੈਂ ਵੀ, ਸਾਡੇ ਸੀਨੀਅਰ ਅਫਸਰ ਵੀ, ਚਲੋ ਜਿਹੜੀ ਸਾਡੀ ਕੇਸ ਦੇ ਨਾਲ ਰਿਲੇਟਡ ਆ ਪੁੱਛਗਿੱਛ, ਉਹ ਤਾਂ ਸੈਪਰੇਟ ਚੱਲਦੀ ਚੱਲਦੀ ਆ, ਪਰ ਫਿਰ ਵੀ ਜਿਹੜਾ ਨਸ਼ੇ ਦੇ ਐਡਿਕਟ ਕਰਕੇ ਉਹਦੇ ਬਾਰੇ ਵੀ ਪ੍ਰੋਪਰ ਉਹਨੂੰ ਕਾਉਂਸਲਿੰਗ ਅਸੀਂ ਕਰੀਦੀ ਆ। ਅਤੇ ਵੈਸੇ ਵੀ ਜਿਹੜਾ ਬਿਨਾਂ ਕ੍ਰਾਈਮ ਤੋਂ ਜੇ ਸਾਡੇ ਧਿਆਨ 'ਚ ਕੋਈ ਆ ਜਾਂਦਾ, ਜਿਵੇਂ ਮਟੌਰ ਪਿੰਡ 'ਚੋਂ ਮੈਨੂੰ ਪਿੱਛੇ ਜਿਹੇ ਡਰਾਈਵ ਚੱਲੀ ਸੀਗੀ ਅਤੇ ਉਹ ਕੋਈ ਲੇਡੀ ਦਾ ਫੋਨ ਆਇਆ ਸੀ ਵੀ ਮੇਰਾ ਬੱਚਾ ਨਸ਼ਾ ਕਰਦਾ, ਪਰ ਉਹ ਕ੍ਰਿਮੀਨਲ ਨਹੀਂ ਸੀ ਹੋਇਆ। ਫਿਰ ਅਸੀਂ ਚੱਕ ਕੇ ਉਹਨੂੰ ਉੱਥੇ ਡੀ ਐਡਿਕਸ਼ਨ ਸੈਂਟਰ ਤੋਂ ਦਵਾਈ ਦਵਾਤੀ ਸੀਗੀ।
ਜਿਹੜਾ ਆਰੋਪੀ ਫੜਿਆ ਗਿਆ, ਤਕਰੀਬਨ ਕਿੰਨੇ ਕੁ ਕੇਸਿਸ ਤੇ ਕਿੰਨੇ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਤੇ ਕਿੱਥੇ ਕਿੱਥੇ ਦੇ ਕੇਸ ਹੈਗੇ ਨੇ?
ਦੇਖੋ ਜੀ, ਜ਼ਿਆਦਾਤਰ ਇਹ ਚੰਡੀਗੜ੍ਹ ਦਾ ਰਹਿਣ ਵਾਲਾ, ਵਾਰਦਾਤ ਸਾਰੀਆਂ ਮੋਹਾਲੀ ਕਰਦਾ ਸੀ। ਕਦੇ ਇੱਕ ਫੇਜ਼ ਥਾਣੇ 'ਚ ਕਰ ਲਈ, ਕਦੇ ਮੈਂ ਇੱਥੇ ਆਪਣੇ ਕਰ ਲਈ, ਮੇਰੇ ਮਟੌਰ 'ਚ ਕਰ ਲਈ, ਕਦੇ ਅੱਠ ਫੇਜ਼, ਕਦੇ ਗਿਆਰਾਂ ਫੇਜ਼। ਉਹ ਅੰਜਾਮ ਦੇ ਕੇ ਕਿਸੇ ਨਾ ਕਿਸੇ ਐਸਕੇਪ ਰਸਤੇ ਤੋਂ ਨਹੀਂ ਇਹ ਚੰਡੀਗੜ੍ਹ ਵੜ ਜਾਂਦਾ ਸੀਗਾ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
Preview, preview.